ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਿੰਕੀ। ਮੈਂ ਪੰਜਾਬ ਸਰਕਾਰ ਦੇ ਵਿਭਾਗ ਜਲ ਸਪਲਾਈ ਅਤੇ ਸੈਨੀਟੇਸ਼ਨ ਮੰਡਲ ਇੱਕ ਜਲੰਧਰ ਵਿਖੇ ਬਤੌਰ ਸਟੈਨੋ ਦੀ ਸੇਵਾ ਨਿਭਾ ਰਹੀ ਹਾਂ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਮੇਰੀ ਸਕੂਲੀ ਪੜ੍ਹਾਈ ਸਰਕਾਰੀ ਸਕੂਲ ਪਟਿਆਲਾ ਤੋਂ ਹੀ ਹੋਈ ਹੈ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ, ਜੋ ਕਿ ਮੈਂ ਸਰਕਾਰੀ ਮਹਿੰਦਰਾ ਕਾਲਜ ਦੌਰਾਨ ਕੀਤੀ। ਉਸ ਤੋਂ ਬਾਅਦ ਹੀ ਮੈਨੂੰ ਪਤਾ ਲੱਗਿਆ ਕਿ ਸਟੈਨੋਗ੍ਰਾਫੀ ਦਾ ਕੋਰਸ ਪੰਜਾਬ ਵੱਲੋਂ ਕਰਵਾਇਆ ਜਾਂਦਾ, ਜਿਸ ਦੇ ਵਿੱਚ ਮੈਂ ਦਾਖਲਾ ਲਿਆ ਅਤੇ ਉਹ ਕੋਰਸ ਮੈਂ ਦੋ ਸਾਲਾਂ ਵਿੱਚ ਕੀਤਾ, ਜਦ ਕਿ ਉਸ ਦੌਰਾਨ ਕੋਈ ਵੀ ਪੋਸਟ, ਜੋ ਕਿ ਮੌਜੂਦਾ ਪੰਜਾਬ ਸਰਕਾਰ ਸੀ ਉਸ ਸਮੇਂ ਦੀ ਦੋ ਹਜ਼ਾਰ ਸੋਲਾਂ ਦੀ, ਉਹਨਾਂ ਵੱਲੋਂ ਕੋਈ ਵੀ ਪੋਸਟ ਸਟੈਨੋ ਦੀ ਨਹੀਂ ਕੱਢੀ ਗਈ। ਉਸ ਤੋਂ ਬਾਅਦ ਬਹੁਤ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ, ਘੱਟੋ ਘੱਟ ਛੇ ਸੱਤ ਸਾਲ ਬਾਅਦ ਸਾਨੂੰ ਮੌਜੂਦਾ Aam Aadmi Party ਦੀ ਸਰਕਾਰ ਬਣੀ, ਜਿਨ੍ਹਾਂ ਨੇ ਸਟੈਨੋ ਦੀਆਂ ਪੰਜਾਬ ਦੇ ਵਿੱਚ ਭਰਤੀ ਕੱਢੀ ਅਤੇ ਸਾਨੂੰ ਇਸ ਰੁਜ਼ਗਾਰ ਦਾ ਮੌਕਾ ਪ੍ਰਦਾਨ ਕੀਤਾ। ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਹਰ ਸਮੇਂ-ਸਮੇਂ 'ਤੇ ਰੁਜ਼ਗਾਰ ਦੇ ਉਪਰਾਲੇ ਕੀਤੇ ਜਾ ਰਹੇ ਹਨ। ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚੋਂ ਮੈਂ ਵੀ ਇੱਕ ਹਾਂ। ਮੈਨੂੰ ਵੀ ਸਰਕਾਰੀ ਨੌਕਰੀ ਮਿਲੀ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦੀ ਹਾਂ ਕਿ ਪੰਜਾਬ ਵਿੱਚ ਹੀ ਰਹਿ ਕੇ ਸਰਕਾਰੀ ਨੌਕਰੀ ਕਰੋ, ਬਾਹਰ ਵਿਦੇਸ਼ਾਂ ਵਿੱਚ ਨਾ ਜਾਓ। ਮੈਂ ਪੰਜਾਬ ਸਰਕਾਰ ਦਾ ਹੀ ਧੰਨਵਾਦ ਕਰਨਾ ਚਾਹੁੰਦੀ ਹਾਂ।
ਪੰਜਾਬ ਦੇ ਪਰਿਵਾਰ ਦਾ ਮੁਖੀਆ ਮੈਂ, ਸੋ ਮੈਨੂੰ ਵਧੀਆ ਲੱਗ ਰਿਹਾ ਕਿ ਸਾਡੀਆਂ ਧੀਆਂ ਭੈਣਾਂ, ਸਾਡੇ ਪੁੱਤ ਭਤੀਜੇ ਨੌਕਰੀਆਂ ਤੇ ਲੱਗੇ। ਆਪਣਾ ਕ੍ਰਾਈਟੇਰੀਆ ਸੇਮ ਹੈ, ਨੋ ਰਿਸ਼ਵਤ, ਨੋ ਲੌਬਿੰਗ, ਨੋ ਸਿਫਾਰਿਸ਼।